ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਛੇ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਮੌਨ ਵਰਤ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਅਸੀਂ ਪਿਛਲੇ ਭਾਗ ਦੇ ਵਿੱਚ ਇਹ ਸਮਝਿਆ ਕਿ ਕਦੋਂ ਕਿੱਥੇ ਕੀ ਨਹੀਂ ਬੋਲਣਾ। ਤਿੰਨੇ ਗੱਲਾਂ, ਕਦੋਂ ਨਹੀਂ ਬੋਲਣਾ, ਕਿੱਥੇ ਨਹੀਂ ਬੋਲਣਾ ਤੇ ਕੀ ਨਹੀਂ ਬੋਲਣਾ। ਕਿਉਂਕਿ ਮੌਨ ਵਰਤ ਵਾਲਾ ਕਨਸੈਪਟ ਜਿਹੜਾ ਗੁਰਬਾਣੀ ਨੇ ਪ੍ਰਵਾਨ ਨਹੀਂ ਕੀਤਾ, ਰਿਜੈਕਟ ਕਰਤਾ, ਇੱਕ ਫਾਲਤੂ ਦਾ ਕਰਮ ਹੈ। ਸਿੱਖਣ ਦੀ ਲੋੜ ਇਹ ਹੈ ਵੀ ਕਦੋਂ ਕਿੱਥੇ ਕੀ ਬੋਲਣਾ ਹੈ ਤੇ ਕਦੋਂ ਕਿੱਥੇ ਕੀ ਨਹੀਂ ਬੋਲਣਾ। ਅੱਜ ਅਸੀਂ ਇਹਦਾ ਆਖਰੀ ਭਾਗ ਸ਼ੁਰੂ ਕਰ ਰਹੇ ਹਾਂ ਕਿ ਕਦੋਂ ਕਿੱਥੇ ਕੀ ਬੋਲਣਾ ਹੈ। ਜੇ ਇਹ ਸਿੱਖ ਜਾਈਏ ਵੀ ਕਦੋਂ ਕਿੱਥੇ ਕੀ ਬੋਲਣਾ ਹੈ, ਤੇ ਫਿਰ ਇਹ ਆਪੇ ਸਪਸ਼ਟ ਹੋ ਜਾਏਗਾ ਵੀ ਕਦੋਂ ਕਿੱਥੇ ਕੀ ਨਹੀਂ ਬੋਲਣਾ। ਲੇਕਿਨ ਉਹਦੀ ਆਪਣੀ ਮਹੱਤਤਾ ਹੈ, ਇਹਦੀ ਆਪਣੀ ਮਹੱਤਤਾ ਹੈ, ਉਹ ਵੀ ਸਾਨੂੰ ਦ੍ਰਿੜ ਹੋਣਾ ਚਾਹੀਦਾ ਵੀ ਕਦੋਂ ਕਿੱਥੇ ਕੀ ਨਹੀਂ ਬੋਲਣਾ। ਉਹ ਅਸੀਂ ਸਮਝ ਲਿਆ ਦੋ ਦਿਨ ਲਾ ਕੇ। ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਇਹ ਸਿੱਖਣ ਵਾਸਤੇ ਕਿ ਕਦੋਂ ਕਿੱਥੇ ਕੀ ਬੋਲਣਾ ਹੈ, ਗੁਰੂ ਨਾਨਕ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਸਾਨੂੰ ਸਮਝਾਉਂਦੇ ਨੇ। ਜਿਤ ਬੋਲਿਆ ਪਤ ਪਾਈਐ ਸੋ ਬੋਲਿਆ ਪਰਵਾਣ, ਫਿੱਕਾ ਬੋਲ ਵਿਗੁਚਣਾ ਸੁਨ ਮੂਰਖ ਮਨ ਅਜਾਣ, ਜੋ ਤਿਸ ਭਾਵੈ ਸੇ ਭਲੇ ਹੋਰ ਕੀ ਕਹਿਣ ਵਖਾਣ। ਕੀ ਬੋਲਣਾ? ਜਿਤ ਬੋਲਿਆ ਪਤ ਪਾਈਐ, ਜਿਹਦੇ ਬੋਲਣ ਨਾਲ ਆਦਰ ਮਿਲੇ, ਪਤ ਪਾਈਐ। ਹੁਣ ਇਹ ਕਿੱਥੇ ਬੋਲਣਾ? ਜਿੱਥੇ ਇਹ ਬੋਲਣ ਦਾ ਮੌਕਾ ਹੋਵੇ, ਤੇ ਹਰ ਵੇਲੇ ਉਹ ਮੌਕਾ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕਰਨ ਦਾ, ਉਹ ਤੇ ਹਰ ਵੇਲੇ ਕਰ ਸਕਦੇ ਆ ਨਾ, ਹਰ ਸਮਾਂ ਹੀ ਉਹਦੀ ਸਿਫਤ ਸਲਾਹ ਕਰਨ ਦਾ। ਲੇਕਿਨ ਜੇ ਸਮਾਜਿਕ ਕਿਸੇ ਇਕੱਠ ਦੇ ਵਿੱਚ ਆ, ਤੇ ਉੱਥੇ ਪਹਿਲਾਂ ਇਹ ਵੇਖੀਏ ਕਿ ਜਿਹੜੀ ਗੱਲ ਮੈਂ ਇੱਥੇ ਕਰਨ ਲੱਗਾ ਇਹ ਸਮੇਂ ਦੇ ਹਿਸਾਬ ਨਾਲ ਢੁਕਦੀ ਹੈ, ਜੋ ਮੈਂ ਸਲਾਹ ਦੇਣ ਲੱਗਾ ਉਹ ਕੀ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਹੈ, ਉਹਦੇ ਅਨੁਸਾਰ ਦੇਣ ਲੱਗਾ ਮੈਂ, ਫਿਰ ਉਹ ਪ੍ਰਵਾਨ ਹੈ, ਸੋ ਬੋਲਿਆ ਪ੍ਰਵਾਨ। ਜੇ ਕੋਈ ਕ੍ਰਿਟੀਸਿਜ਼ਮ ਸ਼ੁਰੂ ਕਰ ਦਈਏ ਬੇਲੋੜਾ, ਕ੍ਰਿਟੀਸਿਜ਼ਮ ਵੀ ਜਿਹੜਾ ਲੋੜ ਅਨੁਸਾਰ ਵੀ ਹੁੰਦਾ, ਬੇਲੋੜਾ ਵੀ ਹੁੰਦਾ। ਔਰ ਸਭ ਤੋਂ ਵੱਡੀ ਗੱਲ ਹੁੰਦੀ ਹੈ ਜੇ ਉਹ ਕ੍ਰਿਟੀਸਿਜ਼ਮ ਦੇ ਰੂਪ ਦੇ ਵਿੱਚ ਹੋਵੇ ਕਿ ਅਸੀਂ ਸਿਰਫ ਉਸ ਗੱਲ ਨੂੰ ਨਿੰਦਣਾ ਚਾਹੁੰਦੇ ਹਾਂ, ਉਹ ਵੀ ਨਹੀਂ ਪ੍ਰਵਾਨ ਹੁੰਦਾ।
ਉਹ ਵੀ ਸੁਚਾਰੂ ਸੁਝਾਅ ਦੇ ਤੌਰ ਤੇ ਹੋਵੇ ਤਾਂ ਜ਼ਿਆਦਾ ਪ੍ਰਵਾਨ ਹੁੰਦਾ। ਸੋ ਜਿਤ ਬੋਲਿਆ ਪਤ ਪਾਈਐ। ਇਹ ਸਾਨੂੰ ਆਪਣੇ ਬੋਲਾਂ ਦੇ ਵਿੱਚੋਂ ਸਾਰਾ ਪਰਖਣਾ ਪਵੇਗਾ ਮੂੰਹੋਂ ਬਾਹਰ ਕੱਢਣ ਤੋਂ ਪਹਿਲਾਂ ਵੀ ਇਹਦਾ ਕੀ ਪ੍ਰਭਾਵ ਪਏਗਾ। ਉਹ ਬੋਲਿਆ ਪ੍ਰਵਾਨ ਹੈ। ਇੱਕ ਗੱਲ ਤਾਂ ਸਤਿਗੁਰ ਨੇ ਫੈਸਲਾ ਕਰਕੇ ਸਾਨੂੰ ਪਹਿਲੇ ਸਮਝਾ ਦਿੱਤਾ ਨਾ, ਫਿੱਕਾ ਬੋਲ ਵਿਗੁਚਣਾ। ਜਿਹੜੇ ਫਿੱਕਾ ਬੋਲਦੇ ਆ, ਰਸ ਤੋਂ ਸੱਖਣਾ ਬੋਲਦੇ ਆ, ਤੇ ਖੱਜਲ ਖੁਆਰ ਹੋਈਦਾ। ਸੁਣ ਮੂਰਖ ਮਨ ਅਜਾਣ, ਇਹ ਮਨ ਨੂੰ ਸਮਝਾਇਆ ਜਾ ਰਿਹਾ ਹੈ। ਮੂਰਖ ਮਨ, ਅਣਜਾਣ ਮਨ, ਬੇਸਮਝ ਮਨ, ਇਸ ਗੱਲ ਨੂੰ ਸਮਝ ਲੈ ਵੀ ਜਿਸ ਵੇਲੇ ਵੀ ਤੂੰ ਫਿੱਕਾ ਬੋਲ ਬੋਲੇਗਾ ਖੁਆਰ ਹੋਏਗਾ, ਵਿਗੁਚਣਾ ਹੋਏਗਾ, ਖੱਜਲ ਖੁਆਰ ਹੋਏਗਾ। ਅਸਲ ਦੇ ਵਿੱਚ ਬੋਲਣ ਵਾਲਾ ਕੀ ਹੈ? ਜੋ ਤਿਸ ਭਾਵੈ ਸੇ ਭਲੇ। ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕਰਿਆ ਕਰ, ਜੋ ਕੁਝ ਬੋਲਣਾ ਉਹਦੇ ਭਾਣੇ 'ਚ, ਉਹਦੀ ਰਜ਼ਾ 'ਚ ਬੋਲ, ਜੋ ਤਿਸ ਭਾਵੈ ਸੇ ਭਲੇ। ਬਾਕੀ ਤਾਂ ਗੱਲਾਂ ਫਾਲਤੂ ਦੀਆਂ ਗੱਲਾਂ, ਹੋਰ ਕੀ ਕਹਿਣ ਬਖਵਾਨ। ਜੋ ਤੂੰ ਆਪਣੀ ਹਉਮੈ ਵਾਸਤੇ ਬੋਲਦਾ ਹੈ, ਆਪਣੀ ਸਿਆਣਪ ਵਿਖਾਉਣ ਵਾਸਤੇ ਬੋਲਦਾ ਹੈ, ਲੋਕਾਂ ਨੂੰ ਆਪਣੇ ਪ੍ਰਤੀ ਪ੍ਰਭਾਵਿਤ ਕਰਨ ਵਾਸਤੇ ਬੋਲਦਾ, ਉਹ ਤਾਂ ਫਾਲਤੂ ਦੀਆਂ ਗੱਲਾਂ ਨੇ। ਜੋ ਤਿਸ ਭਾਵੈ ਸੇ ਭਲੇ, ਹੋਰ ਕੀ ਕਹਿਣ ਬਖਵਾਨ, ਹੋਰ ਕਾਹਦੀਆਂ ਗੱਲਾਂ ਕਰਦਾ ਤੂੰ, ਹੋਰ ਕਾਹਦੀ ਫਾਲਤੂ ਦੀਆਂ ਗੱਲਾਂ ਕਰੀ ਜਾਂਦਾ। ਅੱਜ ਦਾ ਦੂਸਰਾ ਪ੍ਰਮਾਣ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ। ਤੀਜੇ ਨਾਨਕ ਨੇ ਸਾਨੂੰ ਪ੍ਰਮਾਣ ਦੇ ਕੇ ਸਮਝਾਇਆ ਵੀ ਕਿਹੜਾ ਬੋਲਿਆ ਜਿਹੜਾ ਭਲਾ ਹੈ, ਪ੍ਰਵਾਨ ਹੈ, ਕਿ ਕੀ ਬੋਲਣਾ। ਪ੍ਰਮਾਣ ਦਿੱਤਾ ਬਬੀਹੇ ਦਾ, ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਮੈਂ ਕਹਿ ਨੋ ਫਰਮਾਨ ਹੋਆ ਵਰਸੋ ਕਿਰਪਾ ਧਾਰ। ਪਹਿਲੀ ਗੱਲ ਤੇ ਬਬੀਹਾ ਅੰਮ੍ਰਿਤ ਵੇਲੇ ਕੂਕਦਾ ਹੈ, ਉਹਦਾ ਪਿਆਰ ਹੈ ਸਵਾਤੀ ਬੂੰਦ ਦੇ ਨਾਲ, ਉਹ ਮਿਲਦੀ ਤੇ ਤ੍ਰਿਪਤ ਹੁੰਦਾ ਹੈ। ਔਰ ਜਿਸ ਵੇਲੇ ਅੰਮ੍ਰਿਤ ਵੇਲੇ ਉੱਠ ਕੇ ਕੂਕਦਾ ਹੈ ਨਾ, ਤੇ ਉਹ ਅਕਾਲ ਪੁਰਖ ਵੀ ਮਿਹਰਬਾਨ ਹੋ ਜਾਂਦਾ ਹੈ ਕਿ ਇਹਨੂੰ ਆਪਣੇ ਪਿਆਰੇ ਨਾਲ ਮਿਲਣ ਦੀ ਤਮੰਨਾ ਹੈ, ਉਹਦੇ ਬਗੈਰ ਇਹ ਤ੍ਰਿਪਤ ਨਹੀਂ ਹੋ ਸਕਦਾ। ਉਹਦੀ ਪੁਕਾਰ ਫਿਰ ਅਕਾਲ ਪੁਰਖ ਦੇ ਦਰ ਤੇ ਸੁਣੀ ਜਾਂਦੀ ਹੈ, ਪ੍ਰਵਾਨ ਹੋ ਜਾਂਦੀ ਹੈ। ਮੇਘੈ ਨੋ ਫਰਮਾਨ ਹੋਵਾ। ਹੁਣ ਸਵਾਤੀ ਬੂੰਦ ਤੇ ਮਿਲਣੀ ਹੈ, ਜੇ ਵਰਖਾ ਹੋਏਗੀ ਤੇ ਤੇ ਫਿਰ ਬੱਦਲਾਂ ਨੂੰ ਹੁਕਮ ਹੋ ਜਾਂਦਾ ਹੈ।
ਵਰਸੋ ਕਿਰਪਾ ਧਾਰ, ਜਾਓ ਜਾ ਕੇ ਵਰਖਾ ਕਰੋ, ਐਸੀ ਵਰਖਾ ਕਰੋ ਕਿਰਪਾ ਵਾਲੀ ਕਿ ਇਹ ਬਬੀਹਾ ਤ੍ਰਿਪਤ ਹੋ ਜਾਏ। ਤੂੰ ਵੀ ਬੋਲਿਆ ਕਰ, ਅੰਮ੍ਰਿਤ ਵੇਲੇ ਉੱਠ ਕੇ ਤੂੰ ਵੀ ਉਹਦੇ ਦਰ ਤੇ ਪੁਕਾਰ ਕਰਿਆ ਕਰ। ਅਸੀਂ ਸਾਰੇ ਉੱਠ ਕੇ ਉਹਦੇ ਦਰ ਤੇ ਪੁਕਾਰ ਕਰਿਆ ਕਰੀਏ। ਹੇ ਅਕਾਲ ਪੁਰਖ ਵਾਹਿਗੁਰੂ, ਸਾਡੇ ਵਾਸਤੇ ਤੂੰ ਸਵਾਤੀ ਬੂੰਦ ਹੈ, ਤੇਰਾ ਨਾਮ ਸਵਾਤੀ ਬੂੰਦ ਹੈ। ਸਾਡਾ ਜੀਵਨ ਤ੍ਰਿਪਤ ਤਾਂ ਹੀ ਹੋ ਸਕਦਾ ਜੇ ਤੇਰੇ ਨਾਮ ਦੀ ਸਵਾਤੀ ਬੂੰਦ ਸਾਡੇ ਜੀਵਨ 'ਚ ਮਿਲ ਜਾਏ। ਜੇ ਬਬੀਹੇ ਵਾਂਗੂ ਅਸੀਂ ਵੀ ਪੁਕਾਰ ਕਰਾਂਗੇ ਤੇ ਬਬੀਹੇ ਦੀ ਸੁਣੀ ਜਾਂਦੀ ਹੈ ਤੇ ਸਾਡੀ ਵੀ ਸੁਣੀ ਜਾਏਗੀ, ਤਾਂ ਦਰ ਸੁਣੀ ਪੁਕਾਰ। ਫਿਰ ਉਹਦੀ ਬਖਸ਼ਿਸ਼ ਦਾ, ਉਹਦੀ ਕਿਰਪਾ ਦਾ ਮੀਂਹ ਵਸੇਗਾ। ਝਿਮ ਝਿਮ ਵਰਸੈ ਅੰਮ੍ਰਿਤ ਧਾਰਾ। ਔਰ ਇੱਕ ਬੇਨਤੀ ਕਰਾਂ, ਉਹਦੀ ਬਖਸ਼ਿਸ਼ ਦਾ ਮੀਂਹ ਤੇ ਹਰ ਵੇਲੇ ਵਸ ਰਿਹਾ ਜੀ। ਅਸੀਂ ਆਪਣਾ ਭਾਂਡਾ ਮੂਧਾ ਕੀਤਾ ਹੋਇਆ, ਜੇ ਭਾਂਡਾ ਸਿੱਧਾ ਕਰ ਲਈਏ ਤਾਂ ਹੀ ਉਹਦੇ ਵਿੱਚ ਕੁਝ ਬੂੰਦਾਂ ਪੈਣਗੀਆਂ ਨਾ। ਭਾਂਡਾ ਸਿੱਧਾ ਕਰਨ ਦਾ ਤਰੀਕਾ ਹੈ ਮਨ ਪੀਵੈ ਸੁਨ ਸ਼ਬਦ ਵਿਚਾਰਾ, ਪਿਉਣੇ ਮਨ ਨੂੰ। ਔਰ ਕਿਵੇਂ ਉਹ ਅੰਮ੍ਰਿਤ ਧਾਰਾ ਸਾਡੇ ਮਨ ਦੇ ਅੰਦਰ ਜਾਏਗੀ। ਮਨ ਪੀਵੈ ਸੁਨ ਸ਼ਬਦ ਵਿਚਾਰਾ, ਗੁਰੂ ਦੇ ਸ਼ਬਦ ਦੀ ਵਿਚਾਰ ਸੁਣਿਆ ਕਰੀਏ, ਗੁਰੂ ਦੇ ਸ਼ਬਦ ਦੀ ਵਿਚਾਰ ਕਰਿਆ ਕਰੀਏ, ਅੰਦਰ ਤੱਕ ਤ੍ਰਿਪਤ ਹੋ ਜਾਏਗਾ। ਇਹ ਬੋਲੀਏ, ਇਹ ਬੋਲਿਆ ਪ੍ਰਵਾਨ ਹੈ। ਇਹ ਫੈਸਲਾ ਸਤਿਗੁਰੂ ਦਾ, ਤਾਂ ਦਰ ਸੁਣੀ ਪੁਕਾਰ ਕਰਕੇ ਤੇ ਵੇਖੀਏ। ਕੱਲ੍ਹ ਦਾ ਦਿਨ ਇਸ ਵਿਸ਼ੇ ਦੀ ਹੋਰ ਵਿਚਾਰ ਕਰਾਂਗੇ। ਕੱਲ੍ਹ ਨੂੰ ਪੂਰਨ ਸਮਾਪਤੀ ਹੋ ਜਾਏਗੀ। ਮੈਂ ਪਹਿਲਾਂ ਬੇਨਤੀ ਕੀਤੀ ਸੀ ਕਿਉਂਕਿ ਵਰਤ ਨਾਲ ਸੰਬੰਧਿਤ ਹੈ, ਵਰਤ ਦੇ ਬਹੁਤੇ ਪੱਖ ਜਿਹੜੇ ਨੇ ਉਹ ਪਹਿਲਾਂ ਅਸੀਂ ਵਿਚਾਰ ਚੁੱਕੇ ਹਾਂ, ਤੇ ਮੌਨ ਵਰਤ ਦੇ ਨਾਲ ਸੰਬੰਧਿਤ ਗੱਲਾਂ ਕੁਝ ਬਾਕੀ ਸਨ ਜਿਹੜੀਆਂ ਵਿਚਾਰੀਆਂ ਜਾ ਰਹੀਆਂ ਨੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।